SAT SHREE AAKAL ji, welcome ਕਰਦੇ ਹਾਂ ਤੁਹਾਡਾ Kasidakari Designer Studio ਤੇ। ਹੋਪ ਸੋ ਤੁਸੀਂ ਆਪਣੇ ਆਪਣੇ ਪਲੇਸਿਸ ਦੇ ਉੱਤੇ ਬਿਲਕੁਲ ਠੀਕ ਠਾਕ ਹੋਵੋਗੇ ਜੀ। ਤੇ Kasidakari Designer Studio ਅੱਜ ਤੁਹਾਡੇ ਲਈ ਬਹੁਤ ਜ਼ਿਆਦਾ ਸੋਹਣੀ ਕਲੈਕਸ਼ਨ ਲੈ ਕੇ ਆਇਆ, ਜਿਹੜੀ ਕਿ ਟੋਟਲੀ ਪਾਰਟੀ ਵੀਅਰ ਹੈਗੀ ਤੇ ਤੁਸੀਂ ਆਪਣੇ ਖਾਸ ਫੰਕਸ਼ਨਸ ਦੇ ਉੱਤੇ ਜਾਂ ਕਿਸੇ ਆਪਣੇ ਰਿਲੇਟਿਵ ਦੇ ਫੰਕਸ਼ਨਸ ਦੇ ਉੱਤੇ ਤੁਸੀਂ ਇਸ ਤਰ੍ਹਾਂ ਦੇ ਡਰੈਸ ਜਾਂ ਸੂਟ ਆਪਣੇ ਰੈਡੀ ਕਰਵਾ ਸਕਦੇ ਹੋਗੇ। ਤੇ ਅਗਰ ਸਾਡੇ ਚੈਨਲ ਨੂੰ ਤੁਸੀਂ ਫਸਟ ਟਾਈਮ ਦੇਖ ਰਹੇ ਹੋ ਤਾਂ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਸੇਮ ਹੀ ਨਾਮ ਦਾ ਪੇਜ ਸਾਡਾ Instagram ਤੇ ਹੈਗਾ, ਤੁਸੀਂ ਉੱਥੇ ਜਾ ਕੇ ਵੀ ਸਾਨੂੰ ਫੋਲੋ ਕਰ ਸਕਦੇ ਹੋਗੇ Kasidakari Designer Studio ਦੇ ਨਾਮ ਤੇ। ਤੇ ਉੱਥੇ ਤੁਹਾਨੂੰ ਸੂਟਸ ਦੇ ਰਿਲੇਟਡ, ਡਿਜ਼ਾਈਨ ਦੇ ਰਿਲੇਟਡ ਰੀਲਸ ਮਿਲ ਜਾਂਦੀਆਂ ਨੇਗੀਆਂ, ਤਾਂ ਕਿ ਤੁਹਾਨੂੰ ਆਪਣੇ ਡਿਜ਼ਾਈਨ ਮੀਨ ਚੂਜ਼ ਕਰਨ ਦੇ ਵਿੱਚ ਥੋੜੀ ਆਸਾਨੀ ਹੋ ਜਾਂਦੀ ਹੈਗੀ। ਤੇ ਚਲੋ ਆਪਾਂ ਬਹੁਤੀ ਦੇਰ ਨਹੀਂ ਲਗਾਉਂਦੇ ਜੀ, ਆਪਾਂ ਅੱਜ ਦੀ ਕਲੈਕਸ਼ਨ ਸ਼ੁਰੂ ਕਰਦੇ ਆਂਗੇ। ਜਿਹੜੀ ਕਲੈਕਸ਼ਨ ਹੈਗੀ ਉਹ ਆਪਾਂ ਕਰਦੇ ਹਾਂ ਬਲੈਕ ਸੂਟ ਤੋਂ, ਜਿਹੜਾ ਕਿ ਬਹੁਤ ਜ਼ਿਆਦਾ ਸੋਹਣਾ ਤੇ ਪਿਆਰਾ ਸੂਟ ਹੈਗਾ। ਇਹ ਸੂਟ ਮੀਨਸ ਇੱਕ ਗਰਲ ਦਾ ਹੈਗਾ, ਕਹਿ ਲਓ ਕਿ ਇਹ ਸਲੀਵਲੈਸ ਸੂਟ ਬਣਿਆ ਜੀ। ਤੇ ਫੈਬਰਿਕ ਇਹਦਾ ਹੈਗਾਗਾ ਆਪਣਾ ਜਿਹੜਾ ਆਪਾਂ ਕਹਿੰਦੇ ਨੇ ਡੂਪਨ ਸਿਲਕ ਹੈਗੀ, ਉਹਨੂੰ ਕਹਿ ਦਿੰਦੇ ਹੈਗੇ। ਤੇ ਤੁਸੀਂ ਫੈਬਰਿਕ ਕੋਈ ਮਰਜ਼ੀ ਚੂਜ਼ ਕਰ ਸਕਦੇ ਹੁੰਦੇ ਹੋ, ਕਰੇਪ ਦੇ ਵਿੱਚ ਕਰ ਸਕਦੇ ਹੋ, ਕਾਟਨ ਦੇ ਵਿੱਚ ਵੀ ਅਵੇਲੇਬਲ ਆਪਣੇ ਕੋਲੇ, ਕਰੇਪ ਲੈ ਸਕਦੇ ਹੋ, ਤੇ ਜਾਂ ਕੋਈ ਹੋਰ ਫੈਬਰਿਕ ਜਿਹੜਾ ਤੁਸੀਂ ਰਿਕਮੈਂਡ ਕਰੋਗੇ ਉਹੀ ਵਾਲਾ ਫੈਬਰਿਕ ਵੀ ਆਪਾਂ ਅਰੇਂਜ ਕਰ ਦਾਂਗੇ ਤੁਹਾਡੇ ਲਈ। ਤੇ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਐਮਬ੍ਰੋਇਡਰੀ ਦੀ। ਤੁਸੀਂ ਦੇਖੋ ਜੀ, ਐਮਬ੍ਰੋਇਡਰੀ ਇਹਦੀ ਬਹੁਤ ਜ਼ਿਆਦਾ ਸੋਹਣੀ ਤੇ ਪਿਆਰੀ ਬਣੀ ਹੋਈ ਹੈਗੀ। ਇਹਦੇ ਲਾਈਕ ਵੀ ਘੁੱਗੀਆਂ ਕਹਿ ਲਓ ਤੁਸੀਂ, ਚਿੜੀਆਂ ਕਹਿ ਲਓ, ਜੋ ਵੀ ਆ ਹਨਾ, ਵੀ ਬਰਡਸ ਬਣਾਏ ਹੋਏ ਨੇਗੇ ਤੇ ਬਰਡਸ ਦਾ ਜੋੜਾ ਯਾਨੀ ਕਿ ਬਣਾਇਆ ਹੋਇਆ, ਕਪਲ ਬਣਾਇਆ ਹੋਇਆ ਬਰਡਸ ਦਾ। ਤੇ ਸਾਈਡਾਂ ਨੂੰ ਦੇਖੋ ਜੀ, ਇਹਦੇ ਪ੍ਰੋਪਰ ਇਦਾਂ ਕਰਕੇ ਬੇਲ ਜਾਂਦੀ ਹੈਗੀ। ਤੇ hand work plus aari work ਆ ਜੀ। ਤੁਸੀਂ ਦੇਖੋਗੇ ਇਹ ਸਾਰਾ ਹੈਂਡ ਵਰਕ ਹੋਇਆ ਹੋਇਆ, ਵਿੱਚ ਫਿਨਿਸ਼ਿੰਗ ਜਿਹੜੀ ਹੈਂਡ ਵਰਕ ਨਾਲ ਦਿੱਤੀ ਹੋਈ ਆ, ਤੇ ਇਹ ਵਾਲਾ ਆਪਣਾ ਆਰੀ ਵਰਕ ਹੈਗਾ ਸਾਰਾ ਜੀ। ਬਹੁਤ ਸੋਹਣਾ ਸੂਟ ਲੱਗਦਾਗਾ। ਤੇ ਇਹਨਾਂ ਨੇ ਸਲੀਵਲੈਸ ਬਣਾਉਣਾ ਸੀ, ਇਸ ਕਰਕੇ ਅਸੀਂ ਸਲੀਵਸ ਦੇ ਉੱਤੇ ਨਹੀਂ ਡਿਜ਼ਾਈਨ ਦਿੱਤਾ, ਬਟ ਤੁਸੀਂ ਸਲੀਵਸ ਦੇ ਉੱਤੇ ਵੀ ਤੁਸੀਂ ਜਿੱਦਾਂ ਉਹ ਬੇਲ ਬਣੀ ਹੋਈ ਹੈ, ਬੇਲ ਬਣਾ ਸਕਦੇ ਹੋ। ਅਗਰ ਤੁਸੀਂ ਬਰਡਸ ਦਾ ਇੱਕ ਬਰਡ ਬਣਾਉਣਾ ਚਾਹੁੰਦੇ ਹੋ, ਉਹ ਵੀ ਬਣ ਜਾਏਗਾ ਜੀ, ਤੇ ਉਹਦੀ ਕਾਸਟ ਫਿਰ ਉਸ ਹਿਸਾਬ ਨਾਲ ਹੋ ਜਾਏਗੀ ਜੀ। ਤੇ ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਸਟਿਚਿੰਗ ਦੀ। ਸਟਿਚਿੰਗ ਦੀ ਫਿਨਿਸ਼ਿੰਗ ਤੁਸੀਂ ਦੇਖ ਹੀ ਸਕਦੇ ਹੋਗੇ ਕਿੰਨੀ ਸੋਹਣੀ ਤੇ ਪਿਆਰੀ ਦਿੱਤੀ ਹੋਈ ਹੈਗੀ। ਤੇ ਆਪਾਂ ਸਮੋਸੀ ਲੈਸ ਦੇ ਨਾਲ ਇਹਦੀ ਫਿਨਿਸ਼ਿੰਗ ਦਿੱਤੀ ਹੋਈ ਹੈਗੀ ਸਾਰੇ ਸੂਟ ਦੀ। ਤੇ ਸੂਟ ਦੀ ਮੀਨਸ ਦੇਖਣ 'ਚ ਲੁੱਕ ਜੀ ਤੁਹਾਨੂੰ ਪਤਾ ਲੱਗਦਾ ਹੋਏਗਾ, ਬਹੁਤ ਪਿਆਰੀ ਲੁੱਕ ਆ ਰਹੀ ਹੈ। ਬੈਕ ਇਹਦੀ ਪਲੇਨ ਕੀਤੀ ਅਸੀਂ ਡੀਪ ਨੈਕ ਦੇ ਨਾਲ, ਤੇ ਬਹੁਤ ਜ਼ਿਆਦਾ ਪਿਆਰਾ ਸੂਟ ਹੈ। ਤੇ ਇਹ ਆਪਾਂ ਰੈਡੀ ਕੀਤਾ ਜੀ ਪਲਾਜੋ ਦੇ ਨਾਲ। ਤੇ ਪਲਾਜੋ ਆ ਜਿਹੜਾ ਤੁਹਾਨੂੰ ਦਿਖਾਉਣੇ ਆ ਅਸੀਂ, ਇਹਦੇ ਪਲਾਜੋ ਦਾ ਜਿਹੜਾ ਫਰੰਟ ਵਾਲਾ ਸਾਈਡ ਆ ਉਹਦੇ ਤੇ ਵੀ ਆਪਣਾ ਪੂਰਾ ਹੈਵੀ ਵਰਕ ਹੋਇਆ ਹੋਇਆ ਹੈਗਾ, ਤੁਸੀਂ ਦੇਖੋ।
ਇਹਨਾਂ ਨੇ ਇਹੀ ਵਰਕ ਜਿਹੜਾ ਬਾਜੂ ਵਾਲਾ ਵਰਕ ਸੀਗਾ, ਇਹੀ ਵਰਕ ਵੀ ਇੱਥੇ ਵੀ ਲਿਆਂਦਾ। ਮੀਨਸ ਤੁਸੀਂ ਵੀ ਬਾਜੂ ਦੇ ਉੱਤੇ ਇੰਨਾ ਹੈਵੀ ਵੀ ਵਰਕ ਕਰਵਾ ਸਕਦੇ ਹੋ, ਬਰਡ ਵੀ ਬਣਾ ਸਕਦੇ ਹੋ, ਜਾਂ ਫਿਰ ਨੀਚੇ ਵਾਲੀ ਬੇਲ ਵੀ ਬਣਾ ਸਕਦੇ ਹੋ। ਇਹ ਪਲਾਜੋ ਹੈ ਜੀ, ਪਲਾਜੋ ਦਾ ਇਸ ਤਰ੍ਹਾਂ ਵਰਕ ਹੋਇਆ ਹੋਇਆ ਪੂਰਾ ਹੈਵੀ ਮੂਰੀ ਵਾਲਾ, ਤੇ ਇਹਦੇ ਵਿੱਚ ਵੀ ਤੁਹਾਨੂੰ ਦਿਖਦਾ ਹੋਏਗਾ ਪਰਲ ਦਾ ਔਰ ਸਿੱਪੀ ਦਾ ਆਪਾਂ ਹੈਂਡ ਵਰਕ ਦਾ ਟੱਚ ਦਿੱਤਾ ਹੋਇਆ ਹੈਗਾ। ਆਰੀ ਪਲੱਸ ਹੈਂਡ ਵਰਕ ਦਾ ਇਹ ਸੂਟ ਹੈਗਾ। ਗੋਲਡਨ ਦੇ ਵਿੱਚ ਹੀ ਨਾਲ ਅਸੀਂ ਰੱਖਿਆ ਹੈਗਾ ਇਹ ਜਿਹੜਾ, ਪਰ ਤੁਸੀਂ ਕੋਈ ਕਲਰਫੁਲ ਕਰਨਾ ਚਾਹੁੰਦੇ ਹੋ ਤਾਂ ਕਲਰਫੁਲ ਵੀ ਹੋ ਜਾਏਗਾ ਜੀ। ਪਰ ਜਿਹੜੀ ਬਲੈਕ ਦੇ ਉੱਪਰ ਗੋਲਡਨ ਦੀ ਟੱਚ ਆਉਂਦੀ ਆ, ਉਹ ਬਹੁਤ ਜ਼ਿਆਦਾ ਪਿਆਰੀ ਤੇ ਸੋਹਣੀ ਆਉਂਦੀ ਆ। ਤੇ ਸਭ ਤੋਂ ਜਿਹੜੀ ਸਪੈਸ਼ਲ ਕਹਿ ਲਓ ਕਿ ਇਹਦੀ ਅਟਰੈਕਸ਼ਨ ਆ ਇਸ ਸੂਟ ਦੀ, ਉਹ ਇਹਦਾ ਦੁਪੱਟਾ ਹੈਗਾ। ਦਿਖਾਉਂਦੇ ਆ ਤੁਹਾਨੂੰ ਦੁਪੱਟੇ ਦੇ ਇਸ ਤਰ੍ਹਾਂ ਫੋਰ ਸਾਈਡ ਬਰਡਸ ਬਣੇ ਹੋਏ ਨੇਗੇ। ਤੁਸੀਂ ਦੇਖੋਗੇ ਫੋਰ ਸਾਈਡ ਇਸ ਤਰ੍ਹਾਂ ਬਰਡ ਬਣੇ ਹੋਏ ਨੇ, ਸਾਰਾ ਪ੍ਰੋਪਰ ਜਿੱਦਾਂ ਸ਼ਰਟ ਦੇ ਉੱਤੇ ਆ ਉਦਾਂ ਹੀ ਹੈਂਡ ਵਰਕ ਇਹਦੇ ਤੇ ਆ। ਹੁਣ ਜਿਵੇਂ ਸ਼ਰਟ ਦੇ ਉੱਤੇ ਆਪਾਂ ਕਹਦੇ ਕਿ ਸਿਰਫ ਦੋ ਬਰਡਸ, ਇੱਕੋ ਹੀ ਬਰਡ ਦਾ ਕਪਲ ਆਇਆ, ਮੀਨਸ ਹਨਾ ਪੇਅਰ ਆਇਆਗਾ, ਬਟ ਜੇ ਤੁਸੀਂ ਇਸ ਦੁਪੱਟੇ ਤੇ ਦੇਖੋਗੇ ਤਾਂ ਚਾਰ ਬਰਡਸ ਆ ਗਏ, ਚਾਰ ਬਰਡਸ ਦਾ ਜੋੜਾ ਆ ਗਿਆ, ਯਾਨੀ ਕਿ ਤਾਂ ਮੀਨਸ ਚਾਰ ਗੁਣਾ ਕੰਮ ਆ ਜਿਹੜਾ ਆਪਣੇ ਦੁਪੱਟੇ ਦੇ ਉੱਤੇ ਜ਼ਿਆਦਾ ਹੋ ਗਿਆ। ਤੇ ਇਸ ਤਰ੍ਹਾਂ ਇੱਧਰ ਵਾਲੇ ਪੱਲੇ ਆ ਗਏ ਤੇ ਇਸ ਤਰ੍ਹਾਂ ਹੀ ਦੁਪੱਟਾ ਬਹੁਤ ਹੈਵੀ ਦੇ ਵਿੱਚ ਆ ਬਣ ਗਿਆ ਇਹ। ਇਸ ਤਰ੍ਹਾਂ ਇੱਧਰ ਵਾਲੇ ਦੇ ਵਿੱਚ ਆ ਗਏ ਇਸ ਤਰ੍ਹਾਂ ਬਰਡਸ। ਤੇ ਬਾਕੀ ਆਪਾਂ ਲੇਸ ਦੀ ਜਿਹੜੀ ਚੌੜੀ ਵਾਲੀ ਲੇਸ ਆ ਉਹਦੀ ਫਿਨਿਸ਼ਿੰਗ ਦਿੱਤੀ ਹੈਗੀ, ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣੀ ਮੀਨਸ ਗੋਟਾ ਗਾ ਜਿਹੜਾ ਇਹ ਲੱਗਿਆ ਹੋਇਆ ਹੈਗਾ। ਤੇ ਮੀਨਸ ਟ੍ਰੈਂਡ ਚਲੋ ਨੋ ਡਾਊਟ ਵੀ ਕਿਰਨਾਂ ਵਾਲੇ ਗੋਟੇ ਦਾ ਵੀ ਚੱਲ ਰਿਹਾ, ਪਰ ਹੁਣ ਰੀਸੈਂਟਲੀ ਇਹ ਵਾਲਾ ਗੋਟਾ ਦੁਬਾਰਾ ਤੋਂ ਟ੍ਰੈਂਡ ਦੇ ਵਿੱਚ ਆ ਗਿਆ ਹੈਗਾ। ਤੇ ਇਹ ਵਾਲੇ ਇਸ ਇਸ ਟ੍ਰੈਂਡ ਦੇ ਅਕੋਰਡਿੰਗ ਆਪਾਂ ਨਾਲ ਮੈਚ ਕਰਦਾ ਹੋਇਆ ਆਪਾਂ ਇਹਦੀ ਫਿਨਿਸ਼ਿੰਗ ਦਿੱਤੀ ਆ। ਬਾਕੀ ਸੈਂਟਰ ਦੇ ਵਿੱਚ ਵੀ ਅਸੀਂ ਇਹਨੂੰ ਖਾਲੀ ਨਹੀਂ ਛੱਡਿਆ, ਇਸ ਦੇ ਨਾਲ ਅਸੀਂ ਇਦਾਂ ਗੋਟਾ ਪੱਤੀ ਦੀ ਜਿਹੜੀ ਨਾਲ ਡਿਜ਼ਾਈਨਿੰਗ ਦਿੱਤੀ ਹੈਗੀ, ਪੂਰਾ ਬਾਕਸ ਬਣਾਇਆ ਇਹਦਾ ਵੀ, ਤੇ ਪੂਰੀ ਹੈਵੀ ਦੁਪੱਟਾ ਆ ਗਿਆ ਜੀ ਇਹ ਵਾਲਾ। ਤੁਸੀਂ ਇਸ ਸੂਟ ਨੂੰ ਕਿਸੇ ਵੀ ਕਲਰ ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਹੋ ਸਾਡੇ ਤੋਂ। ਮੀਨਸ ਤੁਹਾਨੂੰ ਕਲਰ ਬਲੈਕ ਨਹੀਂ ਪਸੰਦ ਤਾਂ ਤੁਸੀਂ ਕਿਸੇ ਹੋਰ ਕਲਰ 'ਚ ਵੀ ਕਰਾ ਸਕਦੇ ਹੋਗੇ। ਤੇ ਇਹਦੇ ਵਿੱਚ ਆਪਣਾ ਮਕਸਦ ਹੁੰਦਾ ਸਿਰਫ ਤੁਹਾਨੂੰ ਡਿਜ਼ਾਈਨਿੰਗ ਸ਼ੋਅ ਕਰਨ ਦਾ, ਤੇ ਆਪਣੀ ਜਿਹੜੀ ਸਟਿਚਿੰਗ ਆ ਉਹਦੀ ਫਿਨਿਸ਼ਿੰਗ ਤੁਹਾਨੂੰ ਦਿਖ ਜਾਂਦੀ ਹੈਗੀ ਵੀ ਤੁਸੀਂ ਕਿੰਨੀ ਵਧੀਆ ਕਰਾਉਣੀ ਆ ਹਨਾ, ਮੀਨਸ ਉਹ ਤੁਹਾਨੂੰ ਆਈਡੀਆ ਹੋ ਜਾਂਦਾ ਇੱਕ ਇਹਦਾ ਤਾਂ। ਤੇ ਬਾਕੀ ਜਿਵੇਂ ਸਾਡੇ ਪ੍ਰੀਵੀਅਸ ਵੀਡੀਓ ਵੀ ਦੇਖ ਸਕਦੇ ਹੋ ਤੁਸੀਂ, ਉਹਨਾਂ ਵਿੱਚ ਵੀ ਸਾਡੇ ਡਿਜ਼ਾਈਨਿੰਗ ਹੁੰਦੇ ਆ, ਤੁਸੀਂ ਉਹ ਵੀ ਆਪਣੇ ਕਸਟਮਾਈਜ਼ ਕਰਵਾ ਸਕਦੇ ਹੋ। ਔਰ ਪਲੱਸ ਜਾਂ ਤੁਸੀਂ ਸਾਡੇ ਕੋਲ ਸੂਟ ਬਾਏ ਵੀ ਕਰ ਸਕਦੇ ਹੋ, ਕਿਉਂਕਿ ਮੋਸਟਲੀ ਸਾਡੇ ਕੋਲ ਸੂਟ ਅਵੇਲੇਬਲ ਵੀ ਹੁੰਦੇ ਨੇਗੇ। ਬਟ ਹਾਂ, ਜੇ ਤੁਸੀਂ ਕਲਰ ਕੰਬੀਨੇਸ਼ਨ ਆਪਣੀ ਪਸੰਦ ਦਾ ਕਰਾਉਣਾ ਤਾਂ ਫਿਰ ਤੁਹਾਨੂੰ ਕਸਟਮਾਈਜ਼ ਹੀ ਕਰਵਾਉਣਾ ਪਏਗਾ। ਆਪਣਾ ਅਗਲਾ ਸੂਟ ਆਉਂਦਾ ਜੀ ਵੈਲਵਟ ਦਾ।
ਇਹ ਪਿਓਰ ਵਾਲੀ ਵੈਲਵਟ ਆ ਜਿਹੜੀ ਮਹਿੰਗੀ ਵਾਲੀ ਆਉਂਦੀ ਹੈ। ਮੈਂ ਤੁਹਾਨੂੰ ਪਹਿਲਾਂ ਹੀ ਫੈਬਰਿਕ ਦੀ ਨੌਲੇਜ ਦੇ ਦਿੰਨੀ ਆ ਤਾਂ ਕਿ ਤੁਹਾਨੂੰ ਡਾਊਟ ਨਾ ਰਵੇ ਇਸ ਚੀਜ਼ ਦਾ, ਹਨਾ। ਤੇ ਵੀ ਜਿਹੜਾ ਫੈਬਰਿਕ ਦੇ ਅਕੋਰਡਿੰਗ ਫਿਰ ਆਪਾਂ ਨੇ ਪ੍ਰਾਈਸ ਆ ਜਿਹੜੇ ਉਹ ਸ਼ੋਅ ਹੁੰਦੇ ਨੇਗੇ। ਤੁਸੀਂ ਇਹਨੂੰ ਸੈਮੀ ਵਾਲੀ ਫੈਬਰਿਕ ਦੇ ਵਿੱਚ ਜਿਹੜੀ ਮਾਈਕਰੋ ਵੈਲਵਟ ਹੁੰਦੀ ਉਹਦੇ ਵਿੱਚ ਕਰਵਾਓਗੇ ਤਾਂ ਆਪਣੀ ਰੇਂਜ ਆ ਜਿਹੜੀ ਕੋਸਟ ਉਹ ਘੱਟ ਜਾਏਗੀ। ਤੇ ਪਹਿਲਾਂ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਫੈਬਰਿਕ ਦੀ ਕੀਤੀ। ਵੈਲਵਟ, ਪਿਓਰ ਵੈਲਵਟ ਦਾ ਫੈਬਰਿਕ ਆ ਔਰ ਇਹਦਾ ਕਲਰ ਆ ਜਿਹੜਾ ਗ੍ਰੀਨ ਜਿਹਾ ਕਲਰ ਆ ਜੀ ਇਹਦਾ, ਬਹੁਤ ਸੋਹਣਾ ਪਿਆਰਾ ਕਲਰ ਆ ਗ੍ਰੀਨ ਵਾਲਾ। ਬੋਟਲ ਗ੍ਰੀਨ ਵੀ ਤੁਸੀਂ ਇਹਨੂੰ ਕਹਿ ਸਕਦੇ ਹੋ, ਬਟ ਲਾਈਟ ਬੋਟਲ ਗ੍ਰੀਨ ਆ, ਮੀਨਸ ਇੱਕ ਡਾਰਕ ਹੁੰਦਾ, ਇਹ ਲਾਈਟ ਹੈਗਾ। ਹੁਣ ਗੱਲ ਕਰਦੇ ਹਾਂ ਆਪਾਂ ਵਰਕ ਦੀ, ਐਮਬ੍ਰੋਇਡਰੀ ਦੀ। ਇਹਦੇ ਤੇ ਸਾਰਾ ਆਰੀ ਦਾ ਵਰਕ ਹੋਇਆ ਹੋਇਆ ਜੀ। ਆਪਾਂ ਵਿਦ ਨਾਲ ਪਿੰਕ ਦੇ ਨਾਲ ਇਹਦੀ ਆਪਾਂ ਮੀਨਸ ਗ੍ਰੇਸ ਦਿੱਤੀ ਹੈ ਇਹਨੂੰ ਸੂਟ ਨੂੰ। ਸਾਰੇ ਸੂਟ ਦੇ ਵਿੱਚ ਪੈਨਲ ਬਣੀਆਂ ਹੋਈਆਂ ਨੇ ਤੇ ਬਾਕੀ ਆਹ ਲੀਫ ਦੀ ਡਿਜ਼ਾਈਨਿੰਗ ਬਣੀ ਹੋਈ ਆ ਸਾਰੀ ਇਸ ਤਰ੍ਹਾਂ। ਤੇ ਵਰਕ ਦੀ ਫਿਨਿਸ਼ਿੰਗ ਤੁਸੀਂ ਦੇਖ ਹੀ ਸਕਦੇ ਹੋ। ਇਸ ਇਹ ਡਿਜ਼ਾਈਨ ਦਾ ਸਾਡਾ ਸੂਟ ਪਹਿਲਾਂ ਵੀ ਅਸੀਂ ਦੋ ਫਿਨਿਸ਼ਿੰਗ ਤੁਸੀਂ ਦੇਖ ਹੀ ਸਕਦੇ ਹੋ। ਇਸ ਇਹ ਡਿਜ਼ਾਈਨ ਦਾ ਸਾਡਾ ਸੂਟ ਪਹਿਲਾਂ ਵੀ ਅਸੀਂ ਦੋ ਸੂਟ ਬਣਾ ਚੁੱਕੇ ਹਾਂ ਹੋਰ ਕਸਟਮਰ ਦੇ, ਤੇ ਇਹ ਡਿਜ਼ਾਈਨ ਨੂੰ ਬਹੁਤ ਜ਼ਿਆਦਾ ਲਾਈਕ ਕਰ ਰਹੇ ਨੇ ਜਾਣੀ ਜਿਹੜੇ ਮੀਨਸ ਕਸਟਮਰ ਨੇ। ਤੇ ਕਿਉਂਕਿ ਇੱਕ ਤਾਂ ਇਹ ਜੀ ਦੇਖੋ ਤੁਹਾਨੂੰ ਆਪ ਨੂੰ ਪਤਾ ਲੱਗਦਾ ਹੋਊਗਾ ਵੀ ਕਿਤੇ ਉੱਧੜਨ ਵਾਲੀ ਕੋਈ ਚੀਜ਼ ਨਹੀਂ ਹੈਗੀ, ਹਨਾ, ਖਰਾਬ ਹੋਣ ਵਾਲੀ ਚੀਜ਼ ਨਹੀਂ ਹੈਗੀ। ਮੀਨਸ ਹੰਡਣ ਵਾਲਾ ਕੱਪੜਾ ਗਾ ਤੇ ਹੰਡਣ ਵਾਲਾ ਹੀ ਆਪਣਾ ਇਹ ਐਮਬ੍ਰੋਇਡਰੀ ਆ। ਸਮ ਟਾਈਮ ਆਪਾਂ ਕੱਪੜਾ ਮਹਿੰਗਾ ਲਗਾ ਲਿਆ ਬਟ ਤੇ ਐਮਬ੍ਰੋਇਡਰੀ ਇਦਾਂ ਦੀ ਕਰਵਾ ਲਈ ਕਿ ਆਪਣੀ ਦੋ ਚਾਰ ਧੋਆਂ ਦੇ ਵਿੱਚ ਖਰਾਬ ਹੋ ਗਈ, ਤਾਂ ਫਿਰ ਉਹ ਆਪਣੀ ਮਾਨਾ ਜਿਹੜਾ ਖਰਾਬ ਹੋ ਜਾਂਦਾ। ਤੇ ਹੁਣ ਤੁਸੀਂ ਨੈਕ ਦਾ ਡਿਜ਼ਾਈਨ ਦੇਖੋ ਜੀ, ਬਹੁਤ ਸੋਹਣਾ ਬਣਿਆ ਹੋਇਆ ਇਹਦੇ ਤੇ। ਤੇ ਨੈਕ ਤੁਸੀਂ ਇਹਦਾ ਰਾਊਂਡ 'ਚ ਵੀ ਕਰਵਾ ਸਕਦੇ ਹੋ, ਸਕੁਅਰ 'ਚ ਵੀ ਕਰਵਾ ਸਕਦੇ ਹੋ, ਇਦਾਂ ਵੀ ਕਰਵਾ ਸਕਦੇ ਹੋ, ਮੀਨਸ ਇਹ 'ਚ ਤੁਹਾਡੀ ਆਪਣੀ ਚੋਇਸ ਆ ਜਾਂਦੀ ਹੈਗੀ। ਤੇ ਬਾਜੂ ਦਿਖਾ ਦਿੰਦੇ ਜੀ, ਬਾਜੂ ਵੀ ਬਹੁਤ ਸੋਹਣੀਆਂ ਬਣਾਈਆਂ ਹੋਈਆਂ ਨੇ। ਹੈਵੀ ਇੱਕ ਬਣਾ ਕੇ ਫਲਾਵਰ ਪਾਇਆ ਹੋਇਆ, ਪਹਿਲਾਂ ਨੀਚੇ ਬੇਲ ਪਾਈ ਹੋਈ ਆ, ਫਿਰ ਆਪਣਾ ਪ੍ਰੋਪਰ ਫਲਾਵਰ ਬਣਾਇਆ ਹੋਇਆ ਹੈਗਾ। ਬਹੁਤ ਸੋਹਣੀ ਬਾਜੂ ਬਣੀ ਹੋਈ ਹੈ। ਤੇ ਇਹਦੀ ਸਪੈਸ਼ਲ ਚੀਜ਼ ਇੱਕ ਹੋਰ ਹੈ ਜੀ ਕਿ ਇਹਦੇ ਬੈਕ ਤੇ ਵੀ ਵਰਕ ਹੋਇਆ ਹੋਇਆ। ਦੇਖੋ ਇਹਦੀ ਸਾਰੀ ਬੂਟੀ ਹੈ ਜਿਹੜੀ ਉਹ ਆਪਣੇ ਬੈਕ ਸਾਈਡ ਦੇ ਉੱਤੇ ਵੀ ਪਾਈ ਹੋਈ ਹੈ ਸਾਰੀ ਸ਼ਰਟ ਦੇ ਉੱਤੇ। ਤਾਂ ਤੁਸੀਂ ਇਹਨੂੰ ਮੀਨਸ ਮਿਸ ਵੀ ਕਰਵਾ ਸਕਦੇ ਹੋ, ਨਹੀਂ ਤੁਸੀਂ ਲਗਵਾਉਣਾ ਪਵਾਉਣੀ ਚਾਹੁੰਦੇ ਬੂਟੀ ਤਾਂ ਨਹੀਂ ਵੀ ਪਵੇਗੀ, ਜਾਂ ਤੁਸੀਂ ਸੇਮ ਹੀ ਡਿਜ਼ਾਈਨ ਫੋਲੋ ਕਰਨਾ ਤਾਂ ਸੇਮ ਵੀ ਹੋ ਜਾਊਗਾ। ਮੀਨਸ ਕਸਟਮਾਈਜੇਸ਼ਨ ਦੇ ਵਿੱਚ ਆਪਣੀ ਇਹੀ ਆ ਵੀ ਤੁਸੀਂ ਆਪਣੀ ਚੋਇਸ ਮੁਤਾਬਕ ਕਰਦੇ ਹੋ। ਬਾਕੀ ਜੀ ਅਸੀਂ ਇਹਦੇ ਨਾਲ ਮੀਨਸ ਟਾਪਟਾ ਹੀ ਲਗਾਉਣੇ ਹੁੰਦੇ ਮੋਸਟਲੀ ਇਹਦੇ ਨਾਲ, ਜਾਂ ਫਿਰ ਆਪਾਂ ਲਿਆਕਰਾ ਫੈਬਰਿਕ ਲਗਾ ਦਿੰਨੇ ਆ, ਤੇ ਕਿਉਂਕਿ ਇਹਦੇ ਨਾਲ ਫਿਰ ਜਿਹੜੀ ਇਹ ਤਿਲਕਦਾ ਨਹੀਂ ਹੈਗਾ। ਅਦਰਵਾਈਜ਼ ਜਿਹੜੀ ਕਾਟਨ ਦੀ ਲਾਈਨਿੰਗ ਹੁੰਦੀ ਹੈ ਨਾ, ਉਹ ਆਪਣੀ ਅਲੱਗ ਜਾਈ ਜਾਂਦੀ ਹੈ ਤੇ ਸੂਟ ਆਪਣਾ ਅਲੱਗ ਜਾਈ ਜਾਂਦਾ ਹੁੰਦਾ। ਕਦੇ ਵੀ ਵੈਲਵਟ ਦੇ ਨੀਚੇ ਨਾ ਕਾਟਨ ਦੀ ਲਾਈਨਿੰਗ ਨਾ ਲਗਵਾਓ ਤੁਸੀਂ, ਚਾਹੇ ਸਟਿਚਿੰਗ ਤੁਸੀਂ ਕਿਸੇ ਕੋਲ ਵੀ ਕਰਵਾ ਰਹੇ ਹੋ। ਇਹਦੇ ਨਾਲ ਜੀ ਆਪਾਂ ਪਲੇਨ ਨਾਰਮਲ ਬਾਟਮ ਜਿਹੜੀ ਪੰਜਾਬੀ ਸਟਾਈਲ ਦੀ ਹੁੰਦੀ ਹੈ ਉਹੀ ਵਾਲੀ ਬਾਟਮ ਰੈਡੀ ਕੀਤੀ ਆ, ਤੇ ਪਿਓਰ ਚਨੌਨ ਦਾ ਇਹਦੇ ਨਾਲ ਦੁਪੱਟਾ ਰੈਡੀ ਕੀਤਾ ਗਾ।
ਤਾਂ ਤੁਸੀਂ ਦੇਖ ਹੀ ਸਕਦੇ ਹੋ, ਬਸ ਇਹਦੀ ਅਸੀਂ ਫਿਨਿਸ਼ਿੰਗ ਆ ਜਿਹੜੀ ਪ੍ਰੋਪਰ ਲੇਸ ਦੇ ਨਾਲ ਦਿੱਤੀ ਹੈਗੀ, ਇਸ ਤਰ੍ਹਾਂ ਕਿਰਨਾਂ ਵਾਲੀ ਲੇਸ, ਜਿਹੜੀ ਕਿ ਹਰ ਮੈਨੂੰ ਲੱਗਦਾ ਹਰ ਫਰੈਂਡ ਡਿਮਾਂਡ ਕਰਦੀ ਹੈ ਵੀ ਇਸ ਤਰ੍ਹਾਂ ਦੀ ਲੇਸ ਸਾਡੇ ਕੋਲ ਆਵੇ, ਤੇ ਇਸ ਤਰ੍ਹਾਂ ਅਸੀਂ ਇਹਦੀ ਫਿਨਿਸ਼ਿੰਗ ਕੀਤੀ ਹੈ ਚਾਰ ਚੁਫੇਰੇ, ਤੇ ਦੁਪੱਟਾ ਸਾਰਾ ਬਾਕੀ ਪਲੇਨ ਰੱਖਿਆ ਹੋਇਆ ਹੈਗਾ। ਤੇ ਬਹੁਤ ਸੋਹਣਾ ਤੇ ਪਿਆਰਾ ਸੂਟ ਆ। ਤੁਸੀਂ ਇਹਨੂੰ ਸੈਮੀ ਫੈਬਰਿਕ ਨਾਲ ਸੈਮੀ ਦੁਪੱਟੇ ਦਾ ਫੈਬਰਿਕ ਲਗਾ ਕੇ ਇਹਦੀ ਪ੍ਰਾਈਸ ਆ ਜਿਹੜੀ ਉਹ ਘੱਟ ਕਰ ਸਕਦੇ ਹੋਗੇ। ਇਹ ਸਾਰਾ ਕੁਝ ਆਪਣਾ ਪਿਓਰ ਦੇ ਵਿੱਚ ਆ ਗਿਆ, ਤਾਂ ਕਰਕੇ ਜਿਹੜੀ ਆਪਣੀ ਕਾਸਟ ਆ ਉਹ ਵੀ ਫਿਰ ਆਪਣੀ ਅਪ ਚਲੀ ਜਾਂਦੀ ਹੈ। ਇਹੀ ਵਾਲਾ ਡਿਜ਼ਾਈਨ ਤੁਸੀਂ ਸਮਰਸ ਵਾਲੇ ਸੂਟਸ ਦੇ ਉੱਤੇ ਵੀ ਕਰਵਾ ਸਕਦੇ ਹੋਗੇ। ਹਾਂਜੀ, ਆਪਣਾ ਅਗਲਾ ਸੂਟ ਆ ਰਿਹਾ ਜੀ, ਬਹੁਤ ਸੋਹਣਾ ਪਿਆਰਾ ਕਾਫੀ ਕਲਰ ਦਾ ਸੂਟ ਹੈਗਾ। ਡਾਰਕ ਕਾਫੀ ਨਹੀਂ ਹੈਗਾ ਜੀ ਇਹ ਕਲਰ, ਤੁਸੀਂ ਦੇਖੋਗੇ ਲਾਈਟ ਕਾਫੀ ਦੇ ਵਿੱਚ ਹੈਗਾ। ਤੇ ਇਹ ਆਪਣੇ ਆਪ ਦੇ ਵਿੱਚ ਹੀ ਐਮਬ੍ਰੋਇਡਰੀ ਇਹਦੀ ਇੰਨੀ ਜ਼ਿਆਦਾ ਸੂਟ ਦੀ ਹੋਈ ਵੀ ਹੈ, ਤੁਸੀਂ ਦੇਖੋਗੇ ਹਨਾ ਰੋਜ਼ ਫਲਾਵਰਸ ਬਣੇ ਹੋਏ ਨੇਗੇ, ਤੇ ਇਸ ਕਰਕੇ ਮੀਨਜ਼ ਇਹਦੀ ਅਸੀਂ ਕੋਈ ਫਿਨਿਸ਼ਿੰਗ ਵਗੈਰਾ ਐਕਸਟਰਾ ਨਹੀਂ ਦਿੱਤੀ, ਕਿਉਂਕਿ ਜਦੋਂ ਸੂਟ ਹੀ ਬਹੁਤ ਜ਼ਿਆਦਾ ਹੈਵੀ ਹੋਵੇ ਤਾਂ ਆਪਾਂ ਹੋਰ ਫਿਨਿਸ਼ਿੰਗ ਦੇ ਦਈਏ ਹਨਾ, ਤਾਂ ਉਹ ਥੋੜਾ ਮੋਟਾ ਮੋਟਾ ਜਿਹਾ ਬਣ ਜਾਂਦਾ। ਇਸ ਕਰਕੇ ਇਹਨੂੰ ਸਿੰਪਲ ਹੀ ਅਸੀਂ ਸਟਿਚ ਕੀਤਾ ਹੈਗਾ ਸੂਟ ਨੂੰ ਵਿਦ ਲਾਈਨਿੰਗ। ਐਮਬ੍ਰੋਇਡਰੀ ਇਹਦੀ ਤੁਸੀਂ ਦੇਖ ਸਕਦੇ ਹੋ ਸਾਰੀ ਹੈਂਡ ਵਰਕ ਹੈਗੀ, ਸਿੱਪੀ ਦਾ ਵਰਕ ਹੋਇਆ ਹੋਇਆ ਤੇ ਆਪਣਾ ਜਰੀ ਦਾ ਵਰਕ ਹੋਇਆ ਹੋਇਆ ਸਾਰੇ ਦੇ ਵਿੱਚ ਥੋੜਾ ਥੋੜਾ ਤੁਸੀਂ ਦੇਖ ਸਕਦੇ ਹੋਗੇ, ਪੂਰਾ ਯਾਨੀ ਕਿ ਭਰਿਆ ਹੋਇਆ ਸੂਟ ਆ ਇਹ। ਤੇ ਬਸ ਇਦਾਂ ਹੀ ਸਿੰਪਲ ਇਹਦੀ ਬਾਜੂ ਕੀਤੀ ਹੈ ਅਸੀਂ, ਨਾਰਮਲ ਸਟ੍ਰੇਟ ਜਿੱਦਾਂ ਹੁੰਦੀ ਹੈ, ਸਕੁਅਰ ਨੈਕ ਕੀਤਾ ਹੈਗਾ ਜੀ। ਤੇ ਸੇਮ ਹੀ ਇਹਦੀ ਆ ਗਈ ਆਪਣੀ ਬੈਕ ਸਾਈਡ ਆ ਜਾਏਗੀ। ਮੀਨਸ ਇਹ ਪੂਰਾ ਆਲ ਓਵਰ ਜਿਹੜਾ ਸੂਟ ਹੈਗਾ ਇਹ ਸਾਰਾ ਹੀ ਇਦਾਂ ਵਰਕ ਵਾਲਾ ਐਮਬ੍ਰੋਇਡਰੀ ਵਾਲਾ ਆਏਗਾ। ਹੈਂਡ ਵਰਕ ਕਰਕੇ ਫਿਰ ਇਹਦੀ ਕਾਸਟ ਜ਼ਿਆਦਾ ਚਲੀ ਜਾਂਦੀ ਹੈ। ਫੈਬਰਿਕ ਇਹਦਾ ਜੀ ਕਰੇਪ ਦੇ ਵਿੱਚ ਹੈਗਾ, ਆਪਾਂ ਕਹਿ ਦਿੰਦੇ ਕਿ ਵਧੀਆ ਵਾਲੀ ਕਰੇਪ ਦੇ ਵਿੱਚ ਫੈਬਰਿਕ ਹੈਗਾ ਇਹਦਾ। ਤੇ ਇਹਦੇ ਨਾਲ ਇਹਨਾਂ ਨੇ ਸਾਡੇ ਕੋਲੋਂ ਦੋ ਚੀਜ਼ਾਂ ਬਣਵਾਈਆਂ ਨੇ, ਤਾਂ ਕਿ ਮੀਨਸ ਉਹ ਕਹਿੰਦੇ ਵੀ ਅਸੀਂ ਕਦੇ ਕਿਵੇਂ ਵੀ ਪੇਅਰ ਅਪ ਕਰ ਸਕਦੇ ਹਾਂ ਹਨਾ, ਮੀਨਸ ਇਹ ਵੀ ਸੂਟ ਬਾਹਰ ਹੀ ਜਾਣਾ ਸਾਡਾ, ਤੇ ਇਸ ਕਰਕੇ ਉਹਨਾਂ ਨੇ ਚੋਇਸ ਮੁਤਾਬਕ ਆਪਣੇ ਮੁਤਾਬਕ ਕੀਤਾ ਹੈਗਾ। ਇੱਕ ਤਾਂ ਇਹਨਾਂ ਨੇ ਲਗਵਾਈ ਹੈ ਜੀ ਇਸ ਤਰ੍ਹਾਂ ਗੋਲਡਨ ਸ਼ਿਮਰ ਦੀ ਬਾਟਮ ਇਹਦੇ ਨਾਲ, ਤੇ ਤੇ ਇੱਕ ਇਹਨਾਂ ਨੇ ਲਗਵਾਇਆ ਜੀ ਸੇਮ ਹੀ ਕਲਰ ਦਾ ਆਪਣਾ ਪਲਾਜੋ। ਤੇ ਇਹਦਾ ਫੈਬਰਿਕ ਇਹਨਾਂ ਨੇ ਲੈਤਾ ਕਿਹਾ ਹੈਗਾ ਵੀ ਖਾਦੀ ਦੇ ਵਿੱਚ ਹੀ, ਇਹ ਕਹਿੰਦੇ ਅਸੀਂ ਪਲਾਜੋ ਲਾਈਕ ਕਰਦੇ ਹਾਂ, ਕਰੇਪ ਵਾਲਾ ਪਲਾਜੋ ਨਹੀਂ ਲਾਈਕ ਕਰਦੇ ਇਹ, ਤਾਂ ਉਸ ਤਰ੍ਹਾਂ ਅਸੀਂ ਕੀਤਾ। ਤੇ ਤੁਸੀਂ ਜਿੰਨਾ ਦੋਨਾਂ ਤੋਂ ਜਿਹੜੀ ਚੀਜ਼ ਮਰਜ਼ੀ ਪੇਅਰ ਅਪ ਕਰਵਾ ਸਕਦੇ ਹੋ, ਕਿਉਂਕਿ ਗੋਲਡਨ ਸਲਵਾਰ ਇਦਾਂ ਹੁੰਦੀ ਹੈ ਜੀ, ਬਹੁਤ ਸਾਰੇ ਸੂਟਾਂ ਨਾਲ ਆਪਣੀ ਚੱਲ ਜਾਂਦੀ ਹੈਗੀ। ਤੇ ਇਹਦਾ ਦੁਪੱਟਾ ਹੈਗਾ, ਦੁਪੱਟਾ ਵੀ ਪਿਓਰ ਚਨੌਣ ਦੇ ਵਿੱਚ ਹੈਗਾ। ਮੀਨਜ਼ ਤੁਸੀਂ ਇਹ ਨਹੀਂ ਕਹੋਗੇ ਕਿ ਸ਼ਰਟ ਪਿਓਰ ਦੀ ਆ ਤੇ ਆ ਵੀ ਪਿਓਰ ਖਾਦੀ ਦੇ ਵਿੱਚ ਆ ਤੇ ਦੁਪੱਟਾ ਵੀ ਪਿਓਰ ਚ ਆ। ਮੀਨ ਜਿਹੜੇ ਤੁਹਾਨੂੰ ਅੱਜ ਸੂਟ ਦਿਖਾਏ ਨੇ ਸਾਰਿਆਂ ਦਾ ਫੈਬਰਿਕ ਵੀ ਏ ਵਨ ਫੈਬਰਿਕ ਹੈਗਾ ਤੇ ਔਰ ਆਪਣੀ ਡਿਜ਼ਾਈਨਿੰਗ ਵੀ ਏ ਵਨ ਆ ਪੂਰੀ।
ਹਾਂਜੀ, ਇਹ ਦੁਪੱਟਾ ਖੋਲ ਕੇ ਦਿਖਾਉਣ ਦਾ ਪਰਪਜ਼ ਇਹ ਸੀਗਾ ਵੀ ਤੁਹਾਨੂੰ ਡਿਜ਼ਾਈਨਿੰਗ ਪਤਾ ਲੱਗ ਜੇ। ਦੇਖੋ, ਇੱਕ ਤਾਂ ਆਪਾਂ ਜਿਵੇਂ ਨਾਰਮਲ ਲੇਸ ਦੀ ਫਿਨਿਸ਼ਿੰਗ ਦਿੱਤੀ ਆਪਾਂ ਹਨਾ ਇਹਦੀ, ਇਹਦੇ ਵਿੱਚ ਪਰਲ ਆ ਜਾਂਦੇ ਜੀ। ਇੱਕ ਜਿਹੜੀਆਂ ਆਪਾਂ ਪਹਿਲਾਂ ਕਿਰਨਾਂ ਦਿਖਾਈਆਂ ਉਹ 'ਚ ਸਿੱਪੀ ਸੀਗੀ, ਇਹ ਵਾਲੀਆਂ ਕਿਰਨਾਂ ਵਿੱਚ ਤੁਸੀਂ ਦੇਖੋਗੇ ਇਹ 'ਚ ਪਰਲ ਆ ਜਾਂਦਾ। ਮੀਨਜ਼ ਇਹਨਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਡਿਜ਼ਾਈਨਿੰਗ ਆ ਰਹੀ ਹੈਗੀ। ਤਾਂ ਜਿਹੜੀ ਵੀ ਡਿਜ਼ਾਈਨਿੰਗ ਕਈ ਵਾਰ ਆਪ ਲਾਈਕ ਕਰਦਾ ਪਰਸਨ ਜਾਂ ਸੂਟ ਨਾਲ ਮੈਚ ਕਰਦਾ ਸੀ, ਉਸ ਤਰ੍ਹਾਂ ਲਾਉਣੇ ਆਂਗੇ ਹਨਾ। ਤੇ ਇਹ ਆਪਣੀ ਲੇਸ ਦੀ ਫਿਨਿਸ਼ਿੰਗ ਫੋਰ ਸਾਈਡ ਤੇ ਦਿੱਤੀ ਹੋਈ ਆ, ਤੇ ਪਲੱਸ ਤੁਸੀਂ ਦੇਖੋਗੇ ਅਸੀਂ ਇਸ ਤਰ੍ਹਾਂ ਦੋਨਾਂ ਪੱਲਿਆਂ ਦੇ ਉੱਤੇ ਆਹ ਵਾਲੀ ਡਿਜ਼ਾਈਨਿੰਗ ਆ ਜਿਹੜੀ ਕੀਤੀ ਹੋਈ ਆ। ਆਹ ਵਾਲੀ ਡਿਜ਼ਾਈਨਿੰਗ ਆ ਜਿਹੜੀ ਅਸੀਂ ਇਹ ਪੱਲਿਆਂ ਦੇ ਉੱਤੇ ਕੀਤੀ ਹੋਈ ਆ ਦੋਨਾਂ ਦੇ ਉੱਤੇ, ਮੀਨਜ਼ ਇਹਨੂੰ ਸੂਟ ਨੂੰ ਹੋਰ ਹੈਵੀ ਲੁੱਕ ਦੇਣ ਦੇ ਲਈ, ਸੋਹਣਾ ਲੱਗਣ ਦੇ ਲਈ। ਤੇ ਹੁਣ ਤੁਸੀਂ ਦੇਖ ਹੀ ਸਕਦੇ ਹੋਗੇ ਕਿ ਜਿਹੜੀ ਕਰੀਮ ਬਾਟਮ, ਗੋਲਡਨ ਬਾਟਮ ਲੱਗੀ ਵੀ ਆ, ਉਹਦੇ ਨਾਲ ਵੀ ਪ੍ਰੋਪਰ ਇਹ ਸੂਟ ਮੈਚ ਕਰ ਗਿਆ ਜਦੋਂ ਦੁਪੱਟਾ ਇਹਦੇ ਨਾਲ ਰੱਖਦੇ ਆ। ਅਦਰਵਾਈਜ਼ ਤੁਹਾਨੂੰ ਪਹਿਲਾਂ ਥੋੜਾ ਔਡ ਲੱਗ ਰਿਹਾ ਹੋਣਾ ਸ਼ਾਇਦ ਮੇਬੀ। ਤੇ ਇਸ ਤਰ੍ਹਾਂ ਦੂਸਰੇ ਪੱਲੇ ਦੇ ਉੱਤੇ ਵੀ ਪ੍ਰੋਪਰ ਆਪਾਂ ਗੋਟਾ ਪੱਤੀ ਦੀ ਮੀਨਜ਼ ਡਿਜ਼ਾਈਨਿੰਗ ਦਿੱਤੀ ਹੋਈ ਹੈ। ਤੇ ਇਸ ਤਰ੍ਹਾਂ ਤੁਸੀਂ ਕੋਈ ਵੀ ਡਿਜ਼ਾਈਨ ਭੇਜ ਕੇ ਵੀ ਆਪਣਾ ਡਿਜ਼ਾਈਨ ਤੁਸੀਂ ਕਸਟਮਾਈਜ਼ ਕਰਵਾ ਸਕਦੇ ਹੋ ਸਾਡੇ ਤੋਂ। ਤੇ ਬਹੁਤ ਸੋਹਣਾ ਤੇ ਪਿਆਰਾ ਸੂਟ ਹੈ ਜੀ ਇਹ ਵਾਲਾ ਵੀ, ਤੁਸੀਂ ਸਾਡੇ ਕੋਲੋਂ ਲੈ ਸਕਦੇ ਹੋ। ਇਸ ਤਰ੍ਹਾਂ ਦੇ ਸੂਟ ਵੀ ਸਾਡੇ ਕੋਲ ਮਿਲ ਜਾਂਦੇ ਨੇਗੇ। ਤੇ ਬਾਕੀ ਤੁਸੀਂ ਪ੍ਰੀਵੀਅਸ ਵੀਡੀਓ ਚੈੱਕ ਕਰ ਸਕਦੇ ਹੋ। ਪ੍ਰੀਵੀਅਸ ਵੀਡੀਓ ਦੇ ਵਿੱਚ ਤੁਹਾਨੂੰ ਕੋਈ ਵੀ ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਸਾਡੇ ਕੋਲ ਇੱਕ ਵਾਰ ਸਕਰੀਨਸ਼ਾਟ ਭੇਜ ਕੇ ਜ਼ਰੂਰ ਪੁੱਛ ਸਕਦੇ ਹੋ ਕਿ ਸੂਟ ਅਵੇਲੇਬਲ ਹੈ ਜਾਂ ਨਹੀਂ ਹੈ। ਹੁੰਦੇ ਵੀ ਹੈ ਸਾਡੇ ਕੋਲ ਤੇ ਜਾਂ ਫਿਰ ਅਸੀਂ ਕਸਟਮਾਈਜ਼ ਵੀ ਕਰਕੇ ਦੇ ਦਿੰਦੇ ਹਾਂ। ਔਰ ਮੀਨਜ਼ ਟਰਸਟ ਵਾਲਾ ਪੇਜ ਆ ਇਹ, ਕੋਈ ਇੱਦਾਂ ਨਹੀਂ ਹੈਗਾ ਕਿ ਤੁਹਾਡੇ ਨਾਲ ਕੋਈ ਮੀਨਜ਼ ਫੇਕ ਆਈਡੀ ਹੈ ਜਾਂ ਕੁਝ ਵੀ ਇੱਦਾਂ ਨਹੀਂ। ਤੁਹਾਡੇ ਘਰ ਤੱਕ ਸੂਟ ਪਹੁੰਚੇਗਾ, ਚਾਹੇ ਤੁਸੀਂ ਫੋਰਨ ਦੇ ਵਿੱਚ ਬੈਠੇ ਹੋ ਤੇ ਚਾਹੇ ਤੁਸੀਂ ਇੰਡੀਆ ਦੇ ਵਿੱਚ ਬੈਠੇ ਹੋਗੇ। ਤੇ ਸ਼ਿਪਿੰਗ ਚਾਰਜਸ ਲੱਗ ਜਾਂਦੇ ਆ ਜੀ, ਤੇ ਤੁਹਾਡੇ ਘਰ ਤੱਕ ਸੂਟ ਪਹੁੰਚ ਜਾਂਦਾ ਗਾ। ਤੇ ਹੋਪ ਸੋ ਤੁਹਾਨੂੰ ਅੱਜ ਦੀ ਕਲੈਕਸ਼ਨ ਬਹੁਤ ਸੋਹਣੀ ਲੱਗੀ ਹੋਏਗੀ। ਪ੍ਰੋਪਰ ਫੁੱਲੀ ਪਾਰਟੀ ਵੀਅਰ ਆ। ਜਿੱਦਾਂ ਕਿ ਹੁਣ ਕੈਨੇਡਾ ਦੇ ਵਿੱਚ ਤੁਹਾਨੂੰ ਜਾਂ ਜਿਹੜੇ ਫੋਰਨ ਕੰਟਰੀ 'ਚ ਤੁਹਾਨੂੰ ਪਤਾ ਵੀ ਥੋੜੀ ਸਮਰ ਸਟਾਰਟ ਹੋ ਗਈਆਂ ਨੇ ਤੇ ਉੱਥੇ ਫੰਕਸ਼ਨ ਸਟਾਰਟ ਹੋ ਗਏ ਨੇ, ਇਸੇ ਕਰਕੇ ਸਾਡੇ ਕੋਲੋਂ ਫਰੈਂਡਸ ਇਹ ਸੂਟ ਇਸ ਤਰ੍ਹਾਂ ਕਸਟਮਾਈਜ਼ ਕਰਵਾ ਰਹੇ ਨੇ। ਇਹ ਸਾਰੇ ਆਰਡਰ ਤੇ ਉੱਥੇ ਫੰਕਸ਼ਨ ਸਟਾਰਟ ਹੋ ਗਏ ਨੇ, ਇਸੇ ਕਰਕੇ ਸਾਡੇ ਕੋਲੋਂ ਫਰੈਂਡਸ ਇਹ ਸੂਟ ਇਸ ਤਰ੍ਹਾਂ ਕਸਟਮਾਈਜ਼ ਕਰਵਾ ਰਹੇ ਨੇ। ਇਹ ਸਾਰੇ ਆਰਡਰ ਸਾਡਾ ਬਾਹਰ ਹੀ ਜਾ ਰਿਹਾ ਜੀ। ਤੇ ਤੁਸੀਂ ਵੀ ਆਪਣਾ ਸੂਟ ਰੈਡੀ ਕਰਵਾ ਸਕਦੇ ਹੋ, ਚਾਹੇ ਤੁਸੀਂ ਕਿਤੇ ਵੀ ਕਿਸੇ ਵੀ ਜਗ੍ਹਾ ਤੇ ਬੈਠੇ ਹੋਗੇ। ਤੇ thank you so much.